ਜਿੱਦਾਂ ਕਿ ਸਾਰਿਆਂ ਨੂੰ ਪਤਾ, ਅੰਮ੍ਰਿਤਸਰ ਦੇ ਨਾਲ ਲੱਗਦੇ ਹਲਕਾ ਮਜੀਠਾ ਦੇ ਵਿੱਚ ਤਿੰਨ ਪਿੰਡਾਂ ਦੇ ਵਿੱਚ ਹੁਣ ਤੱਕ ਅਠਾਰਾਂ ਦੇ ਕਰੀਬ ਜਿਹੜੀਆਂ ਮੌਤਾਂ ਨੇ ਉਹ ਹੋ ਚੁੱਕੀਆਂ ਨੇ, ਕਿਉਂਕਿ ਪੁਸ਼ਟੀ ਹੋ ਚੁੱਕੀ ਹੈ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੇ ਲੋਕ ਨੇ ਉਹਨਾਂ ਦੀ ਮੌਤ ਹੋਈ ਹੈ। ਦੋ ਹਜ਼ਾਰ ਵੀਹ ਦੇ ਵਿੱਚ ਵੀ ਇਸ ਤਰ੍ਹਾਂ ਦਾ ਜਿਹੜਾ ਸੀਨ ਸੀ ਉਹ ਦੇਖਣ ਨੂੰ ਮਿਲਿਆ ਸੀ, ਘਰਾਂ ਦੇ ਘਰ ਜਿਹੜੇ ਸੀ ਉਹ ਤਬਾਹ ਹੋ ਗਏ ਸੀ। ਫਿਲਹਾਲ ਅਸੀਂ ਉਸ ਪਿੰਡ ਦੇ ਵਿੱਚ ਮੌਜੂਦ ਹਾਂ, ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਜਿਨ੍ਹਾਂ ਨੇ ਪਰਿਵਾਰ ਦੇ ਜੀ ਜਿਹੜੇ ਆ ਅੱਜ ਇਹਨਾਂ ਦੇ ਵਿੱਚ ਨਹੀਂ ਰਹੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਜ਼ਹਿਰੀਲੀ ਸ਼ਰਾਬ, ਕਿਉਂਕਿ ਜਿੱਥੇ ਅ, ਪੰਜਾਬ ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ ਅ, ਜਿਹੜੀ ਜੰਗ ਹੈ ਜਾਰੀ ਹੈ, ਨਸ਼ੇ ਨੂੰ ਖਤਮ ਕੀਤਾ ਜਾਵੇਗਾ, ਉੱਥੇ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਰਹੀਆਂ ਨੇ। ਸਾਡੇ ਨਾਲ ਪਰਿਵਾਰ ਕੁਝ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਹਾਲਾਤ ਅ, ਬਣੇ ਸੀ। ਅ, ਜੀ, ਤੁਹਾਡਾ ਕੀ ਨਾਮ ਹੈ? ਤੁਹਾਡੇ ਅ, ਪਰਿਵਾਰ ਦੇ ਵਿੱਚ ਕਿਸ ਚੀਜ਼ ਦੀ ਡੈਥ ਹੋਈ ਹੈ?
ਮੇਰੇ ਭਰਾ ਦੀ ਹੋਈ ਆ। ਭਰਾ ਮੇਰਾ ਸੀ ਤੇ ਉਹ ਸਾਮੀ ਚੰਗਾ ਭਲਾ ਸੀ ਤੇ ਪੀ ਕੇ ਆਇਆ ਵਾ ਕਿਤੇ ਤੇ ਉਹ ਬਸ ਪੀ ਕੇ ਸਾਰ ਗਿਆ, ਉਹ ਕੰਬਣ ਡਿਆ ਪਿਆ, ਉਹ ਕਰਨ ਡਿਆ ਪਿਆ, ਲੇਟਣ ਡਿਆ ਪਿਆ ਥੱਲੇ। ਘਰਦਿਆਂ ਨੇ ਡਾਕਟਰਾਂ ਡੁਕਟਰਾਂ ਵੱਲ, ਮੇਰੇ ਵੀਰ ਭਰਜਾਈਆਂ ਨੇ ਵੀ ਨਹੀਂ ਖੜਿਆ। ਡਾਕਟਰ ਵੀ ਜਵਾਬ ਦੇ ਦਿੱਤਾ ਕਿ ਡਾਕਟਰ ਨੇ ਵੀ ਨਹੀਂ ਹੱਥ ਪਾਇਆ। ਉਹਨਾਂ ਨੇ ਕਿਹਾ ਵੀ ਨਹੀਂ, ਇਹਨਾਂ ਨੂੰ ਸ਼ਹਿਰ ਲੈ ਜਾਓ। ਸ਼ਹਿਰ ਗੱਡੀ ਵਾਲਿਆਂ ਨੇ ਫੋਨ ਕੀਤਾ, ਗੱਡੀ ਆਉਂਦੇ ਆਉਂਦੇ ਉਹ ਪੂਰੇ ਹੋ ਗਏ ਆ। ਹਾਂਜੀ।
ਤੁਹਾਨੂੰ ਤੁਹਾਨੂੰ ਕਦੋਂ ਪਤਾ ਲੱਗਾ? ਕੱਲ ਕਦੋਂ ਪਤਾ ਲੱਗਾ?
ਸਵੇਰੇ ਛੇ ਵਜੇ ਪਤਾ ਲੱਗਾ ਸੀ। ਆਪਣੇ ਸਹੁਰੇ ਸਾਡੀ ਭਰਜਾਈ ਹੋਈ ਕੋਲ, ਮੇਰੀ ਮਾਤਾ ਸੀ ਕੋਲ, ਤੇ ਉਹਨਾਂ ਨੂੰ ਸਵੇਰੇ ਛੇ ਵਜੇ ਪਤਾ ਲੱਗਾ ਵਾ। ਉਹ ਭੱਜੀ ਭੱਜੀ ਆਈ ਆ, ਮੰਮੀ ਮੰਮੀ ਤੁਹਾਡੇ ਤੁਹਾਡੇ ਪੁੱਤ ਨੂੰ ਕੁਛ ਹੋ ਗਿਆ ਜੋ। ਵੇਖੋ ਭੱਜ ਗਿਆ ਕਿ ਉਹਨੇ ਛੋਟੇ ਵੀਰ ਮੇਰੇ ਨੂੰ ਉਠਾਇਆ, ਇਹਨੂੰ ਦਵਾ ਦਵਾ ਡਾਕਟਰ ਵੱਲ ਲੈ ਜਾਓ। ਡਾਕਟਰ ਤੇ ਖੜਿਆ ਵਾ, ਡਾਕਟਰ ਵੱਲ ਖੜਿਆ ਤੇ ਉਹ ਡਾਕਟਰ ਨੇ ਜਵਾਬ ਦੇ ਦਿੱਤਾ, ਕਹਿੰਦੇ ਸ਼ਹਿਰ ਲੈ ਜਾਓ। ਉਹਨਾਂ ਜਦ ਗੱਡੀ ਵਾਲਿਆਂ ਨੂੰ ਫੋਨ ਕੀਤਾ, ਗੱਡੀ ਵਾਲੇ ਉਹਨਾਂ ਨੇ ਜਦੋਂ ਪੂਰੇ ਹੋ ਗਏ ਆ।
ਮਤਲਬ ਜੀ, ਅ, ਤੁਹਾਡੇ ਬ੍ਰਦਰ ਦੀ ਕਿੰਨੀ ਉਮਰ ਸੀ? ਕੀ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਵੀਰ ਦੀ ਹੈਗੀ ਵੀ ਪੰਤਾਲੀ ਸਾਰੇ ਉਮਰ ਸੀ, ਮੇਰੇ ਤੋਂ ਤੀਜੇ ਥਾਂ ਛੋਟਾ ਸੀ। ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ?
ਉਹਨਾਂ ਦਾ ਗੁੱਡੀ ਕਾਕਾ ਸੀ। ਗੁੱਡੀ ਚਲੋ ਉਹਨਾਂ ਦੀ ਦਾਦੀ ਜੀ ਨੇ ਵਿਆਹ ਤੀ, ਆਪ ਨਹੀਂ ਖਾਂਦਾ ਪੀਂਦਾ ਸੀ ਤੇ ਕਰਦਾ ਸੀ ਕਾਕਾ ਵਾ ਏਡਾ ਕੁ।
ਅੱਛਾ, ਹੁਣ ਉਹਦਾ ਆਸਰਾ ਕੁਛ ਨਹੀਂ ਹੈਗਾ?
ਨਹੀਂ ਜੋ, ਕੋਈ ਸਸਤਾ ਨਹੀਂ ਜੋ। ਕਮਰੇ ਵੀ ਉਹਨਾਂ ਦੇ ਸਾਰੇ ਡਿੱਗੇ ਢੱਠੇ ਜੋ, ਛੱਤਾਂ ਡਿੱਗੀਆਂ।
ਕਦੀ ਕਦੀ ਪਿੰਡ ਵਿੱਚ ਇਸ ਤਰ੍ਹਾਂ ਦੇ ਹਾਲਾਤ ਪਹਿਲਾਂ ਵੀ ਸੀ? ਪਹਿਲਾਂ ਵੀ ਵੇਚੀ ਜਾਂਦੀ ਸੀ ਸ਼- ਸ਼ਰਾਬ ਜਿਹੜੀ?
ਸ਼ਰਾਬ ਤੇ ਚਲੋ ਵੇਚਦੀ ਹੈਗੀ, ਪਰ ਏਦਾਂ ਦਾ ਹਾਲਤ ਨਹੀਂ ਸੀ ਕਦੀ ਆਇਆ। ਸ਼ਰਾਬ ਤੇ ਚਲੋ ਸ਼ੁਰੂ ਤੋਂ ਹੀ ਇਸ ਤਰ੍ਹਾਂ ਚੱਲਦੀ ਆਈ ਜੋ। ਚਲੋ ਜਿਹਨਾਂ ਦਿਹਾੜੀ ਲਾ ਕੇ ਆਉਣੀ, ਉਹ ਰਾਤ ਨੂੰ ਪੀ ਕੇ ਵੀ ਸੌਂਦੇ ਤੇ ਇਹੋ ਦਾ ਹਾਲਤ ਨਹੀਂ ਸੀ ਕਦੀ ਆਇਆ।
ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਕੁਝ ਕਿਹਾ ਗਿਆ ਤੁਹਾਨੂੰ?
ਉਹਨਾਂ ਵੱਲੋਂ ਐਸਾ ਕਹਿ ਕੇ ਗਏ ਆ ਵੀ ਬੱਚਿਆਂ ਨੂੰ ਨੌਕਰੀਆਂ ਦਾਂਗੇ, ਦਸ ਦਸ ਲੱਖ ਰੁਪਏ ਦੇਵਾਂਗੇ, ਹਾਂਜੀ, ਤੇ ਇਹਨਾਂ ਦਾ ਖਰਚਾ ਆ ਦੇਵਾਂਗੇ।
ਤੁ- ਤੁਹਾਡੇ ਪਿੰਡ ਮਲੜੀਵਾਲ ਪਿੰਡ ਪੈਂਦਾ ਏ, ਇਸ ਪਿੰਡ ਦੇ ਵਿੱਚ ਕਿੰਨੇ ਲੋਕਾਂ ਦੀ ਡੈਥ ਹੋਈ ਹੈ?
ਮੇਰੀ ਹੈ ਸੱਤਾਂ ਅੱਠਾਂ ਦੀ ਹੋ ਗਈ ਜੋ।
ਬਿਲਕੁਲ ਜੀ, ਇਹ ਪੰ- ਅ, ਮੱਲੜੀਵਾਲ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇਸ ਪਰਿਵਾਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਆ ਤੇ ਪਰਿਵਾਰ ਦੇ ਵਿੱਚ ਜਿਹੜੇ ਆ ਦੁੱਖ ਦਾ ਮਾਹੌਲ ਹੈ, ਕਿਉਂਕਿ ਗੱਲ ਕੀਤੀ ਜਾਵੇ ਹੋਰ ਵੀ ਇੱਥੇ ਪਰਿਵਾਰ ਜਿਹੜੇ ਨੇ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਉਹਨਾਂ ਦਾ ਕੀ ਕਹਿਣਾ, ਕਿਉਂਕਿ ਦੁਖਦ ਮਾਹੌਲ ਹੈ, ਕਈ ਪਰਿਵਾਰ ਇਸ ਤਰ੍ਹਾਂ ਦੇ ਨੇ, ਹੋਰ ਵੀ ਲੋਕ ਨੇ। ਭੈਣੇ, ਕੀ ਨਾਮ ਹੈ, ਕੀ ਗੱਲ ਹੋਈ ਹੈ?
ਮੇਰਾ ਨਾਮ ਕਵਲ ਹੈ। ਮੇਰਾ ਘਰ ਸ਼ਰਾਬ ਪੀਂਦਾ ਸੀ ਤੇ ਇਹ ਸ਼ਰਾਬ ਪੀ ਕੇ ਆਏ ਆ ਤੇ ਉਹਨਾਂ ਦਾ ਇੱਕਦਮ ਇਹਨਾਂ ਦਾ ਗਲਾ ਜਿਹਾ ਖੁੱਡਿਆ ਪਿਆ ਰੁਕਣ ਤੇ ਨਾਲ ਹੀ ਉਹਨਾਂ ਦੀ ਡੈਥ ਹੋ ਗਈ ਹੈ।
ਅੱਛਾ।
ਮੇਰੀਆਂ ਪੰਜ ਬੇਟੀਆਂ, ਮੇਰਾ ਕਮਾਉਣ ਵਾਲਾ ਇਹੋ ਹੀ, ਇਹ ਵੀ ਮੇਰੇ ਕੋਲ ਖੋ ਲਿਆ ਰੱਬ ਨੇ।
ਤੁਹਾਨੂੰ ਕਦੋਂ ਪਤਾ ਲੱਗਾ ਕੱਲ ਕੀ ਇਸ ਤਰ੍ਹਾਂ ਹਾਲਾਤ? ਪਹਿਲਾਂ ਵੀ ਪੀਂਦੇ ਸੀ?
ਪਹਿਲਾਂ ਵੀ ਪੀਂਦੇ ਸੀ, ਪਰ ਮੈਂ ਸ਼ਾਮ ਨੂੰ ਲੰਮੇ ਪਏ, ਮੈਨੂੰ ਆਂਦੇ ਮੇਰੇ ਨਾ ਅੱਖਾਂ ਤਾਲੇ ਜਿਹੇ ਲੱਗੀ ਜਾਣ ਡਈਆਂ। ਮੈਂ ਕਿਹਾ ਓਦਾਂ ਕੋਈ ਬੀਪੀ ਬੂਪੀ ਘਟਿਆ ਹੋਣਾ। ਬਾਅਦ ਚ ਮੈਨੂੰ ਪਤਾ ਲੱਗਾ ਕਿ ਤੂੰ ਸਰੀ ਵਾਲਾ ਸ਼ਰਾਬ ਪੀ ਕੇ ਆਏ ਆ। ਫਿਰ ਉਹ ਏਦਾਂ ਹੀ ਤੜਫਦੇ ਰਹੇ ਆ ਗਲੇ ਤੇ ਇੱਥੋਂ ਕਹਿੰਦਾ ਮੇਰਾ ਸਾਹ ਘੁੱਟਿਆ ਗਿਆ ਵਾ। ਮੈਂ
ਬੱਚਿਆਂ ਦੀ ਕਿੰਨੀ ਉਮਰ ਹੈ ਜੀ?
ਸੱਚੀ ਸੋਲਾਂ ਸਾਲ ਦੀ ਇੱਕ ਮੇਰੀ ਬੇਟੀ, ਪੰਜ ਮੇਰੀਆਂ ਬੇਟੀਆਂ ਆ, ਬੇਟਾ ਕੋਈ ਨਹੀਂ ਹੈਗਾ
ਪੰਜ ਬੇਟੀਆਂ ਵਾ।
ਕੋਈ ਕਮਾਉਣ ਦਾ ਕੋਈ ਆਸਰਾ ਨਹੀਂ ਘਰ ਦੇ ਵਿੱਚ?
ਮੇਰਾ।
ਨਹੀਂ, ਕੋਈ ਨਹੀਂ ਹੈਗਾ ਕਮਾਉਣ ਵਾਲਾ।
ਕੋਈ ਨਹੀਂ ਦਵਲਦਾਰ, ਕੋਈ ਨਹੀਂ ਆ। ਮੈਂ ਖੁਦ ਹੀ ਕਮਾਉਂਦੀ ਹਾਂ, ਮੇਰਾ ਵੀ ਆਸਰਾ ਕੋਲ ਹੈ।
ਉਹ ਤੇ ਕਮਾਉਣ ਵਾਲਾ ਹੀ ਘਰ ਦੇ ਵਿੱਚ।
ਦੇਖੋ ਪਰਿਵਾਰ ਦਾ ਜਿਹੜਾ ਰੋ ਰੋ।
ਪਰ ਇਹਦਾ ਬੇਟਾ ਇਸ ਤਰ੍ਹਾਂ ਹੋ ਗਿਆ ਤੇ ਕਮਾਉਣ ਦਾ ਕੋਈ ਬੇਟਾ
ਕੀ ਹੋਇਆ ਜੀ ਤੁਸੀਂ?
ਮੇਰਾ ਬੇਟਾ ਵੀ ਸ਼ਰਾਬ ਪੀ ਕੇ ਮਰਿਆ ਕੱਲ, ਅੱਜ ਮਰਿਆ।
ਕੋਈ ਆਸਰਾ ਨਹੀਂ ਹੈਗਾ ਇਹਦਾ। ਕੁੜੀ ਵੀ ਵਿਆਹੁਣ ਵਾਲੀ, ਮੁੰਡਾ ਲੱਤੋਂ ਹਾਰਾ ਆ,
ਇੱਕ ਬੇਟਾ ਇੱਕ ਬੇਟਾ ਦੀ ਲੱਤ ਟੁੱਟੀ ਆ ਤੇ ਘਰ ਵਾਲਾ ਮੇਰਾ ਮਰ ਗਿਆ, ਸਾਲ ਹੋ ਜਾਣਾ ਅਗਲੇ ਮਹੀਨੇ।
ਉਹਦੀ ਲੱਤ ਟੁੱਟੀ।
ਘਰ 'ਚ ਕੋਈ ਕਮਾਉਣ ਵਾਲਾ ਨਹੀਂ? ਉਹੀ ਬੇਟਾ ਸੀ?
ਨਹੀਂ ਕੋਈ, ਉਹ ਵੀ ਲੱਤੋਂ ਹਾਰਾ ਵਾ, ਕੋਈ ਕਮਾਉਣ ਵਾਲਾ।
ਉਹਦੇ ਵੀ ਆ ਜਿਹੜਾ ਗੋਡਾ ਖਰਾਬ ਹੋਇਆ, ਐਕਸੀਡੈਂਟ ਹੋਇਆ ਵਾ ਤੇ ਬਸ ਉਹੋ ਹੀ ਮੁੰਡਾ ਕਮਾਉਂਦਾ ਜਿਹੜਾ ਸ਼ਰਾਬ ਪੀ ਕੇ ਮਰ ਗਿਆ ਅੱਜ।
ਐਕਸੀਡੈਂਟ ਹੋਇਆ।
ਬੇਟਾ ਕੱਲ ਪਹਿਲਾਂ ਵੀ ਪੀਂਦਾ ਸੀ ਜਾਂ ਫਿਰ ਕੱਲ?
ਨਾ, ਪੀਂਦਾ ਪਹਿਲੋਂ ਵੀ ਸੀ ਤੇ ਪਤਾ ਨਹੀਂ ਕੱਲ ਹੀ ਪੀ ਕੇ ਆਇਆ ਤੇ ਪਤਾ ਨਹੀਂ ਕੀ ਹੋਇਆ, ਰਾਤ ਬੜਾ ਭੁੜਕਦਾ ਨੱਚਦਾ ਰਿਹਾ ਏਦਾਂ ਜਿੱਦਾਂ ਖੋਵਾ ਤੋੜੀ ਜਿਹੀ ਲੱਗੀ।
ਨਹੀਂ, ਪਹਿਲਾਂ ਹੀ ਪੀਂਦਾ।
ਫਿਰ ਅਸੀਂ ਗੁਰੂ ਨਾਨਕ ਦਾਖਲ ਕਰਾਤਾ ਤੇ ਹਲੇ ਲਾਸ਼ ਆਉਣ ਦੀ।
ਸਰਕਾਰਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ, ਕਿਉਂਕਿ ਇਸ ਤਰ੍ਹਾਂ ਦੇ ਨਸ਼ਿਆਂ ਨਾਲ ਕਈ ਘਰ ਤਬਾਹ ਹੋਏ?
ਕਹਿਣਾ ਚਾਹੁੰਦੇ ਵੀ ਨਸ਼ਾ ਬੰਦ ਹੋਣਾ ਚਾਹੀਦਾ।
ਬਰਬਾਦ ਕੀਤੀ ਜ਼ਿੰਦਗੀ ਗੋਲੀਆਂ ਖਾ ਖਾ ਕੇ, ਤੇ ਹੁਣ ਤੇ ਘਰ ਦੇ ਜਨਾਨੀਆਂ ਕਮਾ ਕਮਾ ਕੇ ਤੇ ਬੰਦਿਆਂ ਨੂੰ ਖਵਾਉਣ ਡੀਆਂ ਵਾ, ਤੇ ਘਰ ਦੀਆਂ ਚੀਜ਼ਾਂ ਵੇਚ ਕੇ ਤੇ ਨਸ਼ੇ ਕਰਦੇ ਰਹਿੰਦੇ। ਇਹ ਤੇ ਮੁੱਕਣਾ ਚਾਹੀਦਾ ਜੜ ਦੇ ਵਿੱਚੋਂ ਹੀ, ਇਹ ਤੇ ਜੜ ਚੋਂ ਖਤਮ ਹੋਣਾ ਚਾਹੀਦਾ।
ਨਹੀਂ, ਉਹ ਜਿਹੜੇ ਮੁੰਡੇ ਦੀ ਲੱਤ ਟੁੱਟੀ ਆ, ਉਹਦੀ ਲੱਤ ਦਾ ਇਲਾਜ ਵੀ ਹੋਣਾ ਚਾਹੀਦਾ ਤੇ ਉਹਨੂੰ ਨੌਕਰੀ ਵੀ ਕੋਈ ਮਾੜੀ ਚੰਗੀ ਦੇਣੀ ਚਾਹੀਦੀ ਸਰਕਾਰ ਨੂੰ, ਤੇ ਇਹੋ ਗੱਲ ਵਾ ਨਾ।
ਜੀ
ਹਾਂ।
ਸਰਕਾਰ ਸਾਡੀ ਸੁਣੇ ਤੇ ਜੜ ਚੋਂ ਖਤਮ ਹੋ ਜੇ ਇਹ ਕੰਮ। ਜੇ ਸਾਡੀ ਸਰਕਾਰ ਸੁਣ ਲਵੇ ਨਾ ਧੀਆਂ ਭੈਣਾਂ ਦੀ, ਤੇ ਜੜ ਚੋਂ ਖਤਮ ਹੋ ਜੇ ਜੇ ਕੰਮ।
ਜੀ ਦੇਖੋ ਜੀ, ਇਹ ਰੋਂਦੇ ਚਿਹਰੇ ਇਹੀ ਦੱਸ ਰਹੇ ਨੇ ਕਿ ਕਿੰਨੀ ਜ਼ਰੂਰਤ ਇਸ ਪਰਿਵਾਰ ਨੂੰ ਹੈ, ਕਿਉਂਕਿ ਘਰ ਦੇ ਵਿੱਚ ਜੋ ਕਮਾਉਣ ਵਾਲੇ ਜੀ ਸੀ ਉਹੀ ਜ਼ਿੰਦਗੀ ਤੋਂ ਵਾਂਝੇ ਰਹਿ ਗਏ ਨੇ। ਜ਼ਿੰਦਗੀ ਉਹਨਾਂ ਨਾਲ ਜੋ ਵੀ ਕਰ ਗਈ ਹੈ, ਉਹਨਾਂ ਦੇ ਪਰਿਵਾਰ ਜਿੱਥੇ ਆ ਪਿੱਛੇ ਰਹਿ ਗਏ। ਇੱਕ ਨਾ ਜੋ ਗੱਲਬਾਤ ਕੀਤੀ ਹੈ ਕਿ ਘਰ ਦੇ ਵਿੱਚ ਪੰਜ ਬੇਟੀਆਂ ਨੇ ਤੇ ਪੰਜਾਂ ਦਾ ਕੋਈ ਵੀ ਆਸਰਾ ਨਹੀਂ, ਮਾਂ ਆਪ ਕਮਾਉਂਦੀ ਹੈ ਤੇ ਇੱਕ ਪਿਓ ਦਾ ਆਸਰਾ ਹੁੰਦਾ, ਉਹ ਵੀ ਪਿਓ ਵੀ ਸਿਰ ਤੋਂ ਚਲਾ ਗਿਆ ਤੇ ਇੱਕ ਮਾਂ ਦਾ ਜਿਹੜਾ ਪੁੱਤ ਜਿਹੜਾ ਚੰਗਾ ਭਲਾ ਸੀ, ਜੋ ਕਮਾ ਕੇ ਘਰ ਵਿੱਚ ਸਭ ਕੁਝ ਲਿਆਂਦਾ ਸੀ, ਉਸ ਦੀ ਵੀ ਡੈਥ ਹੋ ਚੁੱਕੀ ਹੈ। ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਅ, ਅੰਮ੍ਰਿਤਸਰ ਦੇ ਨੇੜੇ ਲੱਗਦੇ ਮਜੀਠਾ, ਅਜਨਾਲੇ ਦੇ ਤਿੰਨ ਪਿੰਡਾਂ ਦੇ ਵਿੱਚ ਹਾਲਾਤ ਨੇ, ਜਿੱਥੇ ਕਿ ਅਠਾਰਾਂ ਮੌਤਾਂ ਹੁਣ ਤੱਕ ਜਿਹੜੀਆਂ ਕਹੀਆਂ ਜਾ ਰਹੀਆਂ ਕਿ ਹੋ ਚੁੱਕੀਆਂ ਤੇ ਰੋਂਦੇ ਕੁਰਲਾਉਂਦੇ ਚਿਹਰੇ ਜਿਹੜੇ ਉਹ ਦੇਖਣ ਨੂੰ ਮਿਲ ਰਿਹਾ। ਦਿਲ ਨਹੀਂ ਕਰਦਾ ਇਸ ਤਰ੍ਹਾਂ ਦੀ ਰਿਪੋਰਟ ਕਰਨ ਨੂੰ, ਮਗਰ ਫਿਰ ਵੀ ਜਦੋਂ ਹਾਲਾਤ ਬਣਨ, ਇਨਸਾਫ ਜਦੋਂ ਲੋਕਾਂ ਨੂੰ ਚਾਹੀਦਾ ਹੋਵੇ ਤਾਂ ਸਾਨੂੰ ਅੱਗੇ ਆਉਣਾ ਪੈਂਦਾ। ਕੈਮਰਾਮੈਨ ਮਨੋਜ ਨਾਲ ਮੈਂ ਮਾਨੋ, Live Punjabi TV, ਅੰਮ੍ਰਿਤਸਰ। ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਸਤਾਰਾਂ ਲੋਕਾਂ ਦੀ ਮੌਤ ਹੈ ਜਿਹੜੀ ਉਹ ਹੋ ਚੁੱਕੀ ਹੈ। ਫਿਲਹਾਲ ਅਸੀਂ ਪਿੰਡ ਮਡਰੀ ਕਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇਹ ਵਾਕਿਆ ਪੇਸ਼ ਆਇਆ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਮਜੀਠਾ ਹਲਕੇ ਦੇ ਵਿੱਚ ਇਹ ਘਟਨਾ ਵਾਪਰੀ, ਜਿੱਥੇ ਕਿ ਤਿੰਨ ਪਿੰਡਾਂ ਦੇ ਵਿੱਚ ਅ, ਲੋਕਾਂ ਦੀਆਂ ਸਤਾਰਾਂ ਲੋਕਾਂ ਦੀਆਂ ਜਿਹੜੀਆਂ ਮੌਤ ਨੇ ਹੁਣ ਤੱਕ ਹੋ ਚੁੱਕੀ ਹੈ ਸ਼ਰੀ- ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ। ਅਸੀਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਾਂਗੇ, ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ ਤੇ ਗੱਲਬਾਤ ਕਰ ਲੈਂਦੇ ਹਾਂ ਹੋਇਆ ਕੀ ਅਸਲ ਦੇ ਵਿੱਚ, ਕਿਉਂਕਿ ਅ, ਵੱਡੀ ਗੱਲ ਹੋ ਜਾਂਦੀ ਹੈ ਜਦੋਂ ਇਸ ਤਰ੍ਹਾਂ ਦੀ ਘਟਨਾ ਜਦੋਂ ਵਾਪਰਦੀ ਹੈ, ਕਿਉਂਕਿ ਦੋ ਹਜ਼ਾਰ ਵੀਹ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ ਸੀ, ਜਿਸ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਈ ਲੋਕ ਜਿਹੜੇ ਸੀ ਆਪਣੀ ਜਾਨ ਤੋਂ ਹੱਥ ਧੋ ਬੈਠੇ ਸੀ। ਇਸ ਇਸ ਸਮੇਂ ਅਸੀਂ ਮਡਰੀ ਕਲਾ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ। ਸੋ ਪਿੰਡ ਵਾਸੀ ਸਾਡੇ ਨਾਲ ਮੌਜੂਦ ਹੈ। ਅ, ਭਾਈ ਸਾਹਿਬ, ਕੀ ਨਾਮ ਹੈ, ਕਿਹੜਾ ਪਿੰਡ, ਆਪਣੀ ਜ਼ੁਬਾਨੀ ਦੱਸੋ, ਗੱਲ ਕੀ ਹੋਈ ਹੈ ਰਾਤ?
ਮੈਂ ਜੀ ਪਿੰਡ ਮਰੜੀ ਕਲਾਂ ਜੋ ਕੰਪਨੀ ਦਾ ਮੈਂਬਰ ਪੰਚਾਇਤ ਹਾਂ ਜੀ ਮੈਂ। ਸਾਡੇ ਜੀ ਪੰਜ ਤੋਂ ਛੇ ਜਣੇ ਆ ਜਿਹੜੇ ਦਾਰੂ ਪੀਤੀ ਦੇਸੀ ਉਹਨਾਂ ਨੇ ਥਰੀਵਾਲ ਤੋਂ, ਉਹਨਾਂ ਦੀ ਪੰਜ ਜਣਿਆਂ ਦੀ ਡੈਥ ਹੋ ਗਈ ਹੈ ਤੇ ਦੋ ਜਣੇ ਹਸਪੀਟਲ ਹੈ ਜੀ। ਉਹਨਾਂ ਦੀ ਸਿਹਤ ਜਿਹੜੀ ਹੈ ਨਾਜ਼ੁਕ ਹੈ ਜੀ।
ਅ, ਕਿਹਾ ਜਾ ਰਿਹਾ ਕਿ ਮਜੀਠਾ ਹਲਕੇ ਦੇ ਨਾਲ ਲੱਗਦੇ ਲੱਗਦੇ ਤਿੰਨ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ। ਟੋਟਲ ਹੁਣ ਤੱਕ ਸਤਾਰਾਂ ਲੋਕਾਂ ਦੀ ਪੁਸ਼ਟੀ ਹੋ ਚੁੱਕੀ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਕੀ ਲੱਗਦਾ ਪਹਿਲਾਂ ਵੀ ਇਸ ਤਰ੍ਹਾਂ ਦੇ ਸਿਲਸਿਲੇ ਚੱਲਦੇ ਸੀ? ਕਿਉਂਕਿ ਸ਼ਰਾਬ ਜਦੋਂ ਵਿਕਦੀ ਹੋਵੇ ਇੱਕ ਪਿੰਡ ਦੇ ਵਿੱਚ ਤਾਂ ਪਿੰਡ ਵਾਸੀਆਂ ਨੂੰ ਤਾਂ ਪਤਾ ਹੁੰਦਾ।
ਵੇਖੋ ਜੀ, ਜਿਹੜੀ ਇਹ ਦਾਰੂ ਵਿਕਦੀ ਹੈ ਨਾ ਦੇਸੀ, ਸਾਡੇ ਤਿੰਨਾਂ ਚੌਂ ਪਿੰਡਾਂ 'ਚ ਵਿਕਦੀ ਹੈ, ਅੱਜ ਤੋਂ ਨਹੀਂ ਵਿਕਦੀ, ਬਹੁਤ ਸਮਾਂ ਪਹਿਲਾਂ ਤੋਂ ਚੱਲਣ ਡਿਆ ਕੰਮ। ਵੇਖੋ, ਨਾ ਤੇ ਇੱਥੇ ਕਾਰਵਾਈ ਕਿ ਕਾਨੂੰਨ ਕੀਤੀ ਹੈ ਤੇ ਨਾ ਕਾਰਵਾਈ ਹੁੰਦੀ ਤੇ ਅੱਜ ਇਹ ਜਿਹੜੀਆਂ ਮੌਤਾਂ ਹੋਈਆਂ ਨਾ, ਇਹ ਮੌਤਾਂ ਨਹੀਂ ਹੋਣੀਆਂ। ਉਹ ਜਿਨ੍ਹਾਂ ਦੀ ਮੌਤਾਂ ਹੋਈਆਂ ਨਾ, ਉਹ ਦਿਹਾੜੀ ਦਾ ਵਾਲੇ ਮਾਤੜ ਬੰਦੇ ਆ, ਕਿਸੇ ਦੀਆਂ ਚਾਰ ਕੁੜੀਆਂ, ਕਿਸੇ ਦੀਆਂ ਪੰਜ ਹੈ, ਤੇ ਉਹਨਾਂ ਦੀ ਡੈਥ ਹੋਈ ਹੈ ਤੇ ਬਹੁਤ ਧੱਕਾ ਹੋ ਗਿਆ।
ਅ, ਤੁਹਾਡੇ ਵੱਲੋਂ ਕੋਈ ਆਵਾਜ਼ ਚੱਕੀ ਗਈ ਕਦੀ, ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਹੋਵੇ ਕਿ ਇਸ ਤਰ੍ਹਾਂ ਦੀ ਘਟਨਾ?
ਵੇਖੋ ਜੀ, ਸਾਡੇ ਪਿੰਡ ਮਰੜੀ ਕਲਾਂ ਦੀ ਪੰਚਾਇਤ ਨੇ, ਥਰੀਵਾਲ ਦੀ ਪੰਚਾਇਤ ਨੇ ਇਹ ਆਪਣੀ ਆਵਾਜ਼ ਚੁੱਕਦੇ ਰਹੇ ਆ, ਕੰਪਲੇਂਟ ਕਰਦੇ ਰਹੇ ਆ। ਬਾਕੀ ਉਹ ਕੁਝ ਨਾ ਕੁਝ ਚਲੋ ਉਹਨਾਂ ਨਾਲ ਕੰਪਰੋਮਾਈਜ਼ ਕਰਕੇ ਤੇ ਵੀ ਅੱਗੇ ਤੋਂ ਨਹੀਂ ਕਰਦੇ ਤੇ ਫਿਰ ਉਹ ਬੰਦ ਕਰ ਦਿੰਦੇ ਰਹੇ ਕੁਝ ਸਮਾਂ, ਉਹ ਫਿਰ ਸ਼ੁਰੂ ਕਰਦੇ ਰਹੇ। ਉਹੀ ਸ਼ਰਾਬ ਜਿਹੜੀ ਆਈ ਆ ਕੁਝ ਜ਼ਹਿਰੀਲੀ ਹੁਣ, ਤੇ ਉਹ ਜਿਹਦੇ ਕਰਕੇ ਸਾਡੇ ਪਿੰਡ ਦੀਆਂ ਪੰਜ ਮੌਤਾਂ ਹੋ ਗਈਆਂ ਤੇ ਦੋ ਜਣੇ ਹਸਪੀਟਲ।
ਅੰਮ੍ਰਿਤਸਰ ਦੇ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ?
ਹਾਂਜੀ ਹਾਂਜੀ, ਗੁਰੂ ਨਾਨਕ ਹਸਪੀਟਲ ਹੈ ਜੀ। ਹਾਂਜੀ।
ਮਹਿਲਾਵਾਂ ਵੀ ਸਾਡੇ ਨਾਲ ਸ਼ਾਮਲ ਹੈ। ਮੈਮ, ਇਸ ਤਰ੍ਹਾਂ ਦੀ ਜਦੋਂ ਘਟਨਾ ਵਾਪਰਦੀ ਪਿੰਡ ਦੇ ਵਿੱਚ, ਬਹੁਤ ਦੁਖਦ ਇੱਕ ਘਟਨਾ ਜਿਹੜੀ ਉਹ ਵਾਪਰੀ ਹੈ। ਆਵਾਜ਼ ਚੱਕੀ ਗਈ ਪਹਿਲਾਂ? ਕਿਉਂਕਿ ਇਸ ਤਰ੍ਹਾਂ ਦੀ ਜਦੋਂ ਸ਼ਰਾਬ ਵਿਕਦੀ ਹੋਵੇ ਪਿੰਡ ਦੇ ਵਿੱਚ ਤਾਂ ਆਵਾਜ਼ ਜ਼ਰੂਰ ਚੁੱਕੀ ਜਾਂਦੀ ਪਿੰਡ।
ਅਸੀਂ ਦੋ ਹਜ਼ਾਰ ਬਾਰਾਂ ਵਿੱਚ ਵੀ ਆਵਾਜ਼ ਚੁੱਕੀ ਸੀ, ਪਰ ਲੋਕ ਜਿਹੜੇ ਪਿੰਡ ਦੇ ਸੀ ਉਹਨਾਂ ਦਾ ਸਾਥ ਦਿੰਦੇ ਤੇ ਉਹ ਗਾਲੀ ਗਲੋਚ ਕਰਦੇ ਸੀ ਤੇ ਫਿਰ ਸਲਿੱਪ ਹੋਇਆ ਜਾਂਦਾ ਸੀ, ਕਿਉਂਕਿ ਲੜਾਈ ਝਗੜਾ ਨਾ ਹੋਵੇ। ਕੋਈ ਵੀ ਨਹੀਂ ਚਾਹੁੰਦਾ ਕਿ ਜਿਹੜਾ ਨਜਾਇਜ਼ ਲੜਾਈ ਸਾਡੇ ਘਰ 'ਚ ਪੈ ਜਾਵੇ।
ਹੂੰ
ਤੇ ਇਸ ਤੋਂ ਬਾਅਦ ਅਸੀਂ ਫੇਰ ਚਾਰ ਸਾਲ ਪਹਿਲਾਂ ਕਦਮ ਚੁੱਕਿਆ, ਫਿਰ ਵੀ ਇਹ ਲੋਕ ਉੱਧਰ ਦੇ ਹੋ ਗਏ।
ਹੂੰ
ਇਸ ਕਰਕੇ ਕੋਈ ਗੱਲ ਨਹੀਂ ਕਰਦਾ। ਜਿਹੜੀ ਗੱਲ ਕਰਦਾ ਸੀ, ਜਿਹੜੇ ਪੀਂਦੇ ਸੀ ਉਹੀ ਜਾ ਕੇ ਦੱਸ ਦਿੰਦੇ।
ਹੂੰ ਅੱਛਾ ਜੀ।
ਇਸ ਕਾਰਨ ਕੋਈ ਪਿੰਡ ਵਾਲਾ ਆਵਾਜ਼ ਨਹੀਂ ਉਠਾਉਂਦਾ। ਜਿਹੜੇ ਬਾਹਰ ਦੇ ਲੋਕ ਸੀ ਉਹ ਆਈ ਜਾਂਦੇ ਸੀ, ਪੀ ਜਾਂਦੇ ਸੀ, ਪਿੰਡ ਵਾਲੇ ਘੱਟ ਪੀਂਦੇ ਸੀ।
ਹੂੰ ਠੀਕ ਹੈ ਜੀ। ਮਤਲਬ ਜਿਹੜੇ
ਇਸੇ ਕਾਰਨ, ਕਿਉਂਕਿ ਇਹਨਾਂ ਲੋਕਾਂ ਦਾ ਆਪਣੀ ਵੀ ਕਸੂਰ ਆ, ਗਲਤੀ ਆਪਣੀ ਵੀ।
ਹੂੰ ਮਤਲਬ ਕਿ ਸਮਝਾਇਆ ਗਿਆ ਪਹਿਲਾਂ, ਪੰਚਾਇਤ 'ਚ ਵੀ ਗੱਲਬਾਤ ਉੱਠੀ ਹੋਵੇਗੀ।
ਹੁਣ ਪੁਲਿਸ ਪੁਲਿਸ ਦਾ ਚੱਕਰ ਵੀ ਵੱਜਦਾ ਸੀ, ਕਿਉਂਕਿ ਉਹਨਾਂ ਕੋਲ ਫੜੀ ਨਹੀਂ ਸੀ ਜਾਂਦੀ। ਇਹ ਪਤਾ ਨਹੀਂ ਕਿਸ ਤਰ੍ਹਾਂ ਨਾਲਿਆਂ ਨੂਲਿਆਂ 'ਚ ਕਿੱਥੇ ਕਿੱਥੇ ਸੁੱਟ ਦਿੰਦੇ ਸੀ। ਪੁਲਿਸ ਆਉਂਦੀ ਰਹੀ ਹੈ, ਪਰ ਨਹੀਂ ਕੋਈ ਕਾਰਵਾਈ। ਮਤਲਬ ਪੁਲਿਸ ਆਪਣੇ ਵੱਲੋਂ ਤਾਂ ਵਿਚਾਰੇ ਆਉਂਦੇ ਰਹੇ, ਫਿਰ ਤੁਰ ਕੇ ਇਹਨਾਂ ਦੇ ਘਰਾਂ 'ਚ ਜਾਂਦੇ ਰਹੇ, ਪਰ ਮਿਲਦੀ ਨਹੀਂ ਰਹੀ ਉਹਨਾਂ ਨੂੰ ਸ਼ਰਾਬ। ਇਹ ਕਿਤੇ ਕੀ ਪਤਾ ਕਿਹੜੀ ਜਗ੍ਹਾ 'ਚ ਲੁਕਾਉਂਦੇ ਸੀ, ਕਿਸ ਤਰ੍ਹਾਂ ਕਰਦੇ ਸੀ, ਕਿਉਂਕਿ ਉਹਨਾਂ ਨੂੰ ਫੜੀ ਨਹੀਂ ਜਾਂਦੀ ਰਹੀ ਉਹਨਾਂ ਕੋਲ।
ਭਾਈ ਸਾਹਿਬ, ਕੱਲ ਦੇਰ ਰਾਤ ਦੀ ਗੱਲ ਹੈ ਜਾਂ ਕੱਲ ਦੁਪਹਿਰ ਦੀ ਗੱਲ ਹੈ? ਟਾਈਮ ਕਿਸ ਐਗਜ਼ੈਕਟ ਕੀ ਟਾਈਮ ਸੀ?
ਇਹ ਜੀ ਕੱਲ ਪਰਸੋਂ ਦੀ ਗੱਲ ਆ, ਪਰਸੋਂ ਸ਼ਾਮ ਨੂੰ ਪੀ ਕੇ ਆਏ ਸਾਰਾ ਦਿਨ ਤੇ ਕੱਲ ਸ਼ਾਮੀ ਜਿਹੜੀਆਂ ਪਤਾ ਇਹਨਾਂ ਦੀਆਂ ਡੈਥ ਹੋਣੀ ਸ਼ੁਰੂ ਹੋ ਗਈਆਂ। ਹਾਂਜੀ, ਥੋੜਾ ਥੋੜਾ ਨਾ ਇਹਨਾਂ ਦੇ ਲੇ- ਪੇਟ 'ਚ ਪ੍ਰੋਬਲਮ ਹੁੰਦੀ ਰਹੀ, ਦਰਦ। ਕਈਆਂ ਦੇ ਜਦੋਂ ਮਿਲੀ ਆ ਕੋਈ ਜ਼ਹਿਰੀਲੀ ਚੀਜ਼ ਜਿੰਨਾ ਝੱਗ ਆਈ ਇਹਨਾਂ ਦੇ ਮੂੰਹ 'ਚ, ਫਿਰ ਹਸਪੀਟਲ ਖੜਿਆ ਤੇ ਉੱਥੇ ਡੈਥ ਹੋ ਗਈ ਇਹਨਾਂ ਦੀ।
ਇੱਕ ਬੰਨੇ ਸਰਕਾਰਾਂ ਕਹਿੰਦੀਆਂ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ, ਪੰਜਾਬ ਦੇ ਡੀਜੀਪੀ ਵੀ ਕਹਿੰਦੇ ਕਿ ਅਸੀਂ ਇਕੱਤੀ ਮਈ ਤੱਕ ਨਸ਼ਾ ਜਿਹੜਾ ਮੁਕੰਮਲ ਰੂਪ ਦੇ ਵਿੱਚ ਖਤਮ ਕਰ ਦਾਂਗੇ, ਮਗਰ ਇਸ ਤਰ੍ਹਾਂ ਦੇ ਹਾਲਾਤ ਬਣ ਜਾਣ ਕੁਝ ਦਿਨ ਪਹਿਲਾਂ ਹੀ।
ਵੇਖੋ ਜੀ, ਜਿਹੜਾ ਨਸ਼ੇ ਦੀ ਆ ਨਾ ਗੱਲ, ਸਰਕਾਰ ਨੇ ਚਲੋ ਜ਼ੋਰ ਪਾਇਆ ਆ ਤੇ ਕਾਬੂ ਵੀ ਬਹੁਤ ਹੋਏ ਆ, ਕੰਟਰੋਲ ਹੋਇਆ, ਬਹੁਤ ਜ਼ਿਆਦਾ ਹੋਇਆ ਕੰਟਰੋਲ। ਬਾਕੀ ਇਹ ਜਿਹੜੇ ਦਾਰੂ ਵਾਲੇ ਆ ਨਾ, ਇਹਨਾਂ ਦੇ ਲੱਗਦਾ ਵੀ ਕਾਨੂੰਨ ਦੀ ਅੱਖ ਹੀ ਨਹੀਂ ਜਿਹੜੀ ਗੱਲ ਕਿ ਉਹ ਦਾਰੂ ਦਾ ਕੰਮ ਚੱਲਦਾ ਹੈ। ਤੇ ਜਿਹੜੇ ਥਰੀ ਵਾਲ ਹੈ, ਥਰੀ ਵਾਲ ਦਾ ਕੋਈ ਇੱਕ ਇਹਨਾਂ ਦਾ ਸਰਪੰਚ ਹੈ ਜਿਹੜਾ ਜੀ ਦਾਰੂ ਦਾ ਕੰਮ ਇਹਨਾਂ ਦਾ ਚਲਾਉਂਦਾ ਹੈ, ਜਿਹੜਾ ਮੇਨ ਦੋਸ਼ੀ ਹੈ ਨਾ, ਮੇਨ ਦੋਸ਼ੀ ਹੈ ਜਿਹੜਾ ਜੀ, ਉਹਨੂੰ ਕਿਸੇ ਨਾ ਕਿਸੇ ਲੀਡਰ ਦੀ ਕੋਈ ਸਰਪੰਚ ਹੈ ਅਹ ਸਾਬਕਾ ਰਿਹਾ, ਉਹਦੀ ਆਂਦੀ ਸ਼ਹਿਰ ਨਾਲ ਹੀ ਉਹ ਵੇਚਦਾ ਵੂਚਦਾ ਰਿਹਾ।
ਹੂੰ ਕਹਿੰਦੇ ਵੀ ਹੁਣ ਤੱਕ ਸੱਤ ਜਣੇ ਫੜੇ ਗਏ ਆ, ਉਹ ਲਾਗੇ ਦੇ ਪਿੰਡਾਂ ਦੇ ਆ ਜਾਂ ਫਿਰ ਕੋਈ ਦੂਰੋਂ ਕੋਈ ਆ ਕੇ ਵਪਾਰ ਚਲਾਉਂਦੇ ਆ?
ਤੇ ਜੀ ਮਰੜੀ ਕਲਾਂ ਦੇ ਆ ਦੋ ਪਿਓ ਪੁੱਤ ਆ ਤੇ ਥਰੀਵਾਲ ਦੇ ਆ, ਪਰਿਵਾਰ ਦੇ ਜਿਹੜੇ ਕਿ ਦਾਰੂ ਦਾ ਕੰਮ ਕਰਦੇ, ਉਹੋ ਹੀ ਫੜੇ ਆ, ਉਹਨਾਂ ਦੇ ਪਰਚਿਆਂ ਦੇ ਵੀ ਹੋ ਗਿਆ ਹੈ। ਹਾਂਜੀ।
ਦੇਖੋ ਜੀ, ਪਿੰਡ ਵਾਸੀਆਂ ਨਾਲ ਗੱਲਬਾਤ ਕਰ ਰਹੇ ਹਾਂ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿਹੜੇ ਪਿੰਡ ਦੇ ਹੀ ਜਿਹੜੇ ਲੋਕ ਨੇ ਉਹਨਾਂ ਵੱਲੋਂ ਜਿਹੜੀ ਸ਼ਰਾਬ ਹੈ ਉਹ ਤਿਆਰ ਕੀਤੀ ਜਾਂਦੀ ਸੀ, ਜਿਸ ਦੇ ਨਾਲ ਮਰੜੀ ਕਲਾਂ ਦੀ ਗੱਲ ਕਰੀ ਤਾਂ ਮਰੜੀ ਕਲਾਂ ਦੇ ਵਿੱਚ ਪੰਜ ਜਣਿਆਂ ਦੀ ਮੌਤ ਹੋਈ ਹੈ ਤੇ ਦੋ ਤੋਂ ਵੱਧ ਜਿਹੜੇ ਲੋਕ ਨੇ ਉਹ ਜੇਰੇ ਇਲਾਜ ਲਈ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪੀਟਲ ਦੇ ਵਿੱਚ ਐਡਮਿਟ ਹੈ। ਫਿਲਹਾਲ ਅਸੀਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਸ਼ਰਾਬ ਅਸਰ ਦੇ ਵਿੱਚ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਪਹਿਲਾਂ ਤੋਂ ਹੀ ਇੱਕ ਚੈਨ ਜਿਹੜੀ ਹੈ ਚੱਲਦੀ ਹੁੰਦੀ ਹੈ। ਪਿੰਡ ਵਾਸੀਆਂ ਦੇ ਉਹੀ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਕਦ- ਕਿੰਨੀ ਦੇਰ ਹੋ ਚੁੱਕੀ ਹੈ ਆਵਾਜ਼ ਉਠਾ ਰਹੇ ਆ, ਪੁਲਿਸ ਪ੍ਰਸ਼ਾਸਨ ਤੱਕ ਮੰਗ ਕੀਤੀ ਹੈ, ਮਗਰ ਉਸ ਦੇ ਬਾਵਜੂਦ ਵੀ ਜਿਹੜੀ ਪੁਲਿਸ ਹੈ ਉਹ ਕੋਈ ਕਾਰਵਾਈ ਨਹੀਂ ਕੀਤੀ ਗਈ। ਤਾਂ ਜਿਹੜੇ ਇਹ ਹਾਲਾਤ ਜਿਹੜੇ ਆ ਅੱਜ ਉਹ ਬਣੇ ਨੇ, ਉਹ ਦੇਖਣੇ ਪੈ ਰਹੇ ਨੇ। ਇਸ ਸਮੇਂ ਤਸਵੀਰਾਂ ਜਿਹੜੀਆਂ ਨੇ ਪਿੰਡ ਮਰੜੀ ਕਲਾਂ ਦੀਆਂ ਦਿਖਾਈਆਂ ਨੇ। ਅਸੀਂ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਕੋਲੋਂ ਜਾਣਾਂਗੇ ਕੀ ਹਾਲਾਤ ਨੇ ਪਰਿਵਾਰ ਦੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।